ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਆਪਾਂ ਮਿੱਠਾ ਬਣਾਵਾਂਗੇ ਤੇ ਬਹੁਤ ਹੀ ਵਧੀਆ ਬਣੂਗਾ। ਉਵੇਂ ਤਾਂ ਆਪਾਂ ਨੂੰ ਜਦੋਂ ਕੋਈ ਗੈਸਟ ਆਉਂਦੇ, ਆਪਾਂ ਚਾਵਲ ਬਣਾਉਣੇ ਆ ਜਾਂ ਸੇਵੀਆਂ ਬਣਾਉਣੇ ਆ ਨਾ, ਅੱਜ ਆਪਾਂ ਪੋਹਿਆਂ ਦਾ ਮਿੱਠਾ ਬਣਾਵਾਂਗੇ ਜੀ, ਉਹ ਵੀ ਗੁੜ ਵਾਲਾ ਬਣਾਵਾਂਗੇ, ਬਹੁਤ ਹੀ ਹੈਲਦੀ ਹੁੰਦਾ, ਨਾਲੇ ਟੇਸਟੀ ਬਣੂਗਾ। ਹਾਂਜੀ, ਉਹਦੇ ਵਾਸਤੇ ਆਪਾਂ ਜੀ ਆਹ ਦੋ ਕੌਲੀਆਂ ਆਪਾਂ ਲਈਆਂ ਪੋਹਿਆਂ ਦੀਆਂ ਤੇ ਉਹਦਾ ਅੱਧਾ ਆਪਾਂ ਆਹ ਗੁੜ ਲਿਆ ਤੇ ਅੱਧਾ ਹੀ ਆਪਾਂ ਲਿਆ ਜੀ ਮਿਲਕ ਪਾਊਡਰ। ਇੱਧਰ ਜੀ ਆਪਾਂ ਥੋੜ੍ਹਾ ਜਿਹਾ ਜਾਇਫਲ ਲਿਆ ਹੈਗਾ, ਜਾਇਫਲ ਦਾ ਪਾਊਡਰ ਆਪਾਂ ਕੱਦੂਕਸ ਕਰ ਲਿਆ। ਆ ਜੀ ਆਪਾਂ ਕਾਜੂ ਤੇ ਬਦਾਮ, ਇੱਧਰ ਆਪਣਾ ਖਸਖਸ ਡੇਢ ਕੁ ਚਮਚਾ ਆਪਾਂ ਖਸਖਸ ਦਾ ਲਿਆ। ਇੱਧਰ ਜੀ ਆਪਾਂ ਸੁੱਕਾ ਖੋਪਾ ਹੁੰਦਾ, ਉਹਨੂੰ ਕੱਦੂਕਸ ਕੀਤਾ ਹੋਇਆ ਆਪਾਂ ਉਹ ਪਾਵਾਂਗੇ ਤੇ ਬਹੁਤ ਹੀ ਵਧੀਆ ਬਣੂਗਾ। ਤੇ ਤੁਸੀਂ ਵੀਡੀਓ ਜ਼ਰੂਰ ਲਾਸਟ ਤੱਕ ਵੇਖਿਓ ਤੇ ਨਾਲੇ ਬਣਾਇਓ ਘਰੇ। ਹੁਣ ਆਪਾਂ ਵੀਡੀਓ ਬਣਾਉਣੀ ਸ਼ੁਰੂ ਕਰਦੇ ਆਂ। ਵੈਸੇ ਤਾਂ ਮੈਨੂੰ ਥਕਾਵਟ ਬਹੁਤ ਸੀ ਤੇ ਮੇਰੀ ਪੋਤੀ ਆਈ ਸੀ, ਕਹਿੰਦੀ ਕਿ ਦਾਦੀ ਮਿੱਠਾ ਬਣਾ ਕੇ ਦਿਓ, ਚਾਵਲ ਬਣਾ ਦਿਓ। ਮੈਂ ਕਿਹਾ ਮੇਰੇ ਟੰਗਾਂ ਬਹੁਤ ਦਰਦ ਕਰੀ ਜਾਂਦੀਆਂ ਤੇ ਮੈਥੋਂ ਅੱਜ ਕੁਛ ਨਹੀਂ ਬਣਦਾ, ਚਲੋ ਦਾਦੀ ਮਿੱਠੇ ਚਾਵਲ ਹੀ ਬਣਾ ਦਿਓ। ਮੈਂ ਕਿਹਾ ਚਲੋ ਮਿੱਠੇ ਚਾਵਲਾਂ ਵਾਂਗੂ ਹੀ ਆਹ ਬਣਦੇ ਆ ਆਪਣੇ ਪੋਹੇ ਤੇ ਨਵੀਂ ਜਿਹੀ ਚੀਜ਼ ਹੈ ਤੇ ਆਪਾਂ ਹੀ ਬਣਾ ਲੈਂਦੇ ਚਲੋ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਗੁੜ ਗਰਮ ਕਰਾਂਗੇ। ਆਪਾਂ ਗੁੜ ਪਾ ਲਿਆ ਪੈਨ ਦੇ ਵਿੱਚ। ਹੁਣ ਜੀ ਆਪਾਂ ਇਹਦੇ ਵਿੱਚ ਨਾ ਡੇਢ ਕੌਲੀ ਪਾਵਾਂਗੇ ਪਾਣੀ ਦੀ। ਹੁਣ ਆਪਾਂ ਗੈਸ ਔਨ ਕਰਾਂਗੇ ਤੇ ਇਹਨੂੰ ਬਸ ਆਪਾਂ ਮੈਲਟ ਹੀ ਕਰਨਾ, ਕੋਈ ਇਹਦੀ ਚਾਸ਼ਨੀ ਵਗੈਰਾ ਕੁਛ ਨਹੀਂ ਬਣਾਉਣਾ ਆਪਾਂ। ਹੁਣ ਆਪਾਂ ਇਹਨੂੰ ਮੈਲਟ ਕਰਾਂਗੇ, ਦੋ ਮਿੰਟਾਂ 'ਚ ਮੈਲਟ ਹੋ ਜਾਊਗਾ। ਹਾਂਜੀ, ਗੁੜ ਆਪਣਾ ਦੇਖੋ ਮੈਲਟ ਹੋ ਗਿਆ, ਉਬਲਣ ਲੱਗ ਗਿਆ। ਤੇ ਹੁਣ ਆਪਾਂ ਇਹਨੂੰ ਨਾ ਗੈਸ ਬੰਦ ਕਰਕੇ ਸਾਈਡ ਤੇ ਰੱਖ ਦਿਆਂਗੇ ਇਹਨੂੰ ਤਾਂ। ਹਾਂਜੀ, ਹੁਣ ਆਪਾਂ ਗੈਸ ਦੁਬਾਰਾ ਚਾਲੂ ਕਰਦੇ ਹਾਂ। ਇਹਦੇ ਵਿੱਚ ਆਪਾਂ ਹੁਣ ਰੱਖਾਂਗੇ ਉੱਪਰ ਕੜਾਹੀ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਘਿਓ। ਅੱਜ ਆਪਣਾ ਨਾ ਛੋਟੀ ਕੜਛੀ ਹੈ, ਇਹ ਪਾ ਦਿਆਂਗੇ ਆਪਾਂ ਇਹਦੇ ਵਿੱਚ ਘਿਓ ਦੀ। ਹਾਂਜੀ, ਇਹ ਗਰਮ ਹੋ ਗਿਆ ਜਦੋਂ, ਹੁਣ ਆਪਾਂ ਇਹਦੇ ਵਿੱਚ ਆਹ ਡਰਾਈ ਫਰੂਟ ਹੈ ਨਾ ਜਿਹੜੇ, ਇਹ ਰੋਸਟ ਕਰ ਲਾਂਗੇ ਆਪਾਂ ਇਹਦੇ ਵਿੱਚ, ਇਹ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਰੋਸਟ ਕਰਾਂਗੇ ਥੋੜ੍ਹੇ ਜਿਹੇ, ਜਦੋਂ ਬਰਾਊਨ ਹੋ ਗਏ ਨਾ ਉਦੋਂ ਆਪਾਂ ਕੱਢ ਲਾਂਗੇ। ਹਾਂਜੀ, ਆਪਣੇ ਬਰਾਊਨ ਹੋ ਗਏ ਡਰਾਈ ਫਰੂਟ, ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ।
ਹਾਂਜੀ, ਆਪਾਂ ਵੈਸੇ ਤਾਂ ਐਵੇਂ ਵੀ ਪਾ ਸਕਦੇ, ਪਰ ਨਾ ਇਹਦੇ ਵਿੱਚ ਨਾ ਫਿਰ ਆਪਣਾ ਕਰੰਚੀ ਜਿਹਾ ਵਧੀਆ ਟੇਸਟ ਆਉਂਦਾ ਜਦੋਂ ਆਪਾਂ ਇਹਨਾਂ ਨੂੰ ਰੋਸਟ ਕਰ ਲੈਂਦੇ ਘਿਓ ਦੇ ਵਿੱਚ। ਹੁਣ ਆਪਾਂ ਨਾਰੀਅਲ ਦਾ ਬੁਰਾਦਾ, ਇਹ ਵੀ ਥੋੜ੍ਹਾ ਜਿਹਾ ਆਪਾਂ ਰੋਸਟ ਕਰਾਂਗੇ। ਹਾਂਜੀ, ਨਾਰੀਅਲ ਦਾ ਬੁਰਾਦਾ ਵੀ ਆਪਣਾ ਰੋਸਟ ਹੋ ਗਿਆ ਤੇ ਆਪਾਂ ਹੁਣ ਇਹਨੂੰ ਵੀ ਬਾਹਰ ਕੱਢ ਲਾਂਗੇ। ਆ ਦੇਖਿਓ ਜਰਾ ਘਿਓ ਵਿੱਚੋਂ ਨਿਕਲ ਜੂਗਾ ਇਸ ਤਰ੍ਹਾਂ ਕਰਕੇ, ਇਹਨੂੰ ਆਪਾਂ ਬਾਹਰ ਕੱਢ ਲੈਣਾ। ਹਾਂਜੀ, ਹੁਣ ਆਪਾਂ ਇਹ 'ਚ ਨਾ ਅੱਧੀ ਕੁ ਕੜਛੀ ਘਿਓ ਦੀ ਹੋਰ ਪਾਵਾਂਗੇ, ਆਪਾਂ ਇੰਨਾ ਕੁ ਪਾਵਾਂਗੇ, ਛੋਟੇ ਦੋ ਤਿੰਨ ਚਮਚੇ ਆ, ਇਹ ਪਾ ਦਿਆਂਗੇ ਇਹਦੇ ਵਿੱਚ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਆ ਪੋਹੇ ਪਾ ਦਿਆਂਗੇ। ਪੋਹੇ ਨਾ ਆਪਾਂ ਕੱਪੜੇ ਨਾਲ ਵੀ ਸਾਫ਼ ਕਰੇ ਆ, ਛੰਡ ਕੇ ਵੀ ਸਾਫ਼ ਕਰੇ ਆ ਤੇ ਵਧੀਆ ਹੈਗੇ ਪੋਹੇ ਆਪਣੇ। ਹੁਣ ਆਪਾਂ ਇਹਨਾਂ ਨੂੰ ਚਾਰ ਪੰਜ ਮਿੰਟ ਤੱਕ ਨਾ ਰੋਸਟ ਕਰਾਂਗੇ। ਹਾਂਜੀ, ਦੋ ਤਿੰਨ ਮਿੰਟ ਹੋ ਗਏ ਆਪਾਂ ਨੂੰ ਰੋਸਟ ਕਰਦਿਆਂ ਨੂੰ, ਦੋ ਮਿੰਟ ਆਪਾਂ ਹੋਰ ਕਰਾਂਗੇ ਇਹਨਾਂ ਨੂੰ ਰੋਸਟ। ਹਾਂਜੀ, ਦੋ ਮਿੰਟ ਆਪਾਂ ਨੂੰ ਹੋਰ ਹੋ ਗਏ ਆ ਤੇ ਲਗਭਗ ਆਪਾਂ ਨੂੰ ਚਾਰ ਤੋਂ ਪੰਜ ਮਿੰਟ ਹੋ ਗਏ ਇਹਨੂੰ ਰੋਸਟ ਕਰਦਿਆਂ ਨੂੰ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਗੁੜ। ਗੁੜ ਆਪਾਂ ਇਸ ਤਰ੍ਹਾਂ ਕਰਕੇ ਛਾਣਨੀ ਨਾਲ ਨਾ ਆਪਾਂ ਛਾਣ ਕੇ ਪਾਵਾਂਗੇ। ਹਾਂਜੀ, ਗੈਸ ਆਪਣਾ ਸਲੋ ਹੈ, ਆਪਾਂ ਮੀਡੀਅਮ ਤੇ ਫਰਾਈ ਕੀਤਾ ਸੀ, ਹੁਣ ਆਪਾਂ ਸਲੋ ਕਰ ਲਿਆ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖਸਖਸ, ਨਾਲੇ ਪਾ ਦਾਂਗੇ ਆਪਾਂ ਡਰਾਈ ਫਰੂਟ।
ਕਿੰਨਾ ਡਰਾਵਨਾ ਸੀਗਾ।
ਆਹ ਜਾਇਫਲ ਦਾ ਪਾਊਡਰ ਹੈ ਜੀ, ਆਪਾਂ ਅੱਧਾ ਪਾਵਾਂਗੇ, ਸਾਰਾ ਨਹੀਂ ਪਾਉਂਦੇਗੇ, ਅੱਧਾ ਪਾਵਾਂਗੇ। ਥੋੜ੍ਹੇ ਜਿਹੇ ਨਾਲ ਹੀ ਇਹਦੇ ਨਾਲ ਖੁਸ਼ਬੂ ਆਉਣ ਲੱਗ ਜਾਂਦੀ, ਬਹੁਤ ਵਧੀਆ ਹੁੰਦਾ ਇਹ। ਹਾਂਜੀ, ਆਪਾਂ ਦੋ ਕੁ ਮਿੰਟ ਪਕਾ ਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਿਲਕ ਪਾਊਡਰ। ਹਾਂਜੀ, ਦੋ ਤਿੰਨ ਮਿੰਟ ਹੋ ਗਏ ਆਪਾਂ ਨੂੰ ਪਕਾਉਂਦਿਆਂ ਨੂੰ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ ਮਿਲਕ ਪਾਊਡਰ। ਫਰਿੱਜ ਚੋਂ ਕੱਢਿਆ ਨਾ ਜੰਮ ਗਿਆ।
ਹੁਣ ਆਪਾਂ ਇਹਨੂੰ ਵਿੱਚ ਮਿਕਸ ਕਰ ਦਿੰਦੇ। ਹਾਂਜੀ, ਮਿਕਸ ਮਿਲਕ ਪਾਊਡਰ ਆਪਾਂ ਜੀ ਇਹਦੇ ਵਿੱਚ ਮਿਕਸ ਕਰਤਾ। ਦੇਖੋ, ਹੁਣ ਇਹ 'ਚ ਪਾਣੀ ਪੂਣੀ ਹੈ ਹੀ ਨਹੀਂਗਾ। ਦੇਖੋ, ਬਹੁਤ ਵਧੀਆ ਬਣ ਗਿਆ ਆਪਣਾ ਮਿੱਠਾ ਚਾਵਲਾਂ ਵਰਗਾ ਪੋਹੇ, ਮਿੱਠੇ ਪੋਹੇ ਬਹੁਤ ਹੀ ਵਧੀਆ ਬਣੇ ਆ। ਆਪਣੇ ਘਰੇ ਗੈਸਟ ਆਉਣ ਤਾਂ ਆਪਾਂ ਦੁਪਹਿਰੀਆ ਇਸ ਤਰ੍ਹਾਂ ਕਰਕੇ ਬਣਾ ਕੇ ਖਵਾ ਸਕਦੇ ਹਾਂ, ਜੇ ਪ੍ਰਾਹੁਣੇ ਆਉਂਦੇ ਆ ਕੋਈ। ਅਤੇ ਹਾਂਜੀ, ਹੁਣ ਆਪਾਂ ਗੈਸ ਆਫ ਕਰ ਦਿਆਂਗੇ। ਇਹਨਾਂ ਨੂੰ ਕਰਾਂਗੇ ਜੀ ਆਪਾਂ ਸਰਵ। ਹਾਂਜੀ, ਆਪਣੇ ਮਿੱਠੇ ਪੋਹੇ ਬਣ ਕੇ ਹੋ ਗਏ ਜੀ ਤਿਆਰ। ਦੇਖੋ ਕਿੰਨੋ ਕਿੰਨੇ ਵਧੀਆ ਬਣੇ ਆ ਤੇ ਬਹੁਤ ਹੀ ਹੈਲਦੀ ਹੈ। ਤੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਹੁਣ ਆਪਾਂ ਨਾ ਆਪਣੀ ਬੇਬੀ ਨੂੰ ਟੈਸਟ ਕਰਾਉਣੇ ਆ, ਚੈੱਕ ਕਰਾਉਣੇ ਆ ਕਿਵੇਂ ਬਣਿਆ ਆਪਣਾ। ਲਓ ਸਮਰੀਤ, ਚੈੱਕ ਕਰੋ ਬਈ ਇਹਨੂੰ। ਆ ਠੰਡਾ ਹੀ ਹੈ। ਆ ਲਓ, ਚੈੱਕ ਕਰੋ ਬਈ, ਕਿੰਨੇ ਵਧੀਆ ਬਣੇ ਗੁੜ ਵਾਲੇ ਪੋਹੇ ਆਪਣੇ।
ਬਹੁਤ ਯਮੀ ਬਣੇ। Thank you ਦਾਦੀ।
Thank you. ਹਾਂਜੀ, ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਸਰੀਰ ਕੰਡਮ ਸੀਗਾ ਤੇ ਵੱਧ ਤੋਂ ਵੱਧ ਕਰਿਓ। ਤੇ ਇਹ ਵੀ ਮੇਰੀ ਪੋਤੀ ਦੇ ਕਹਿਣ ਤੇ ਮੈਨੂੰ ਬਣਾਉਣੇ ਪਏ। ਤੇ ਹਾਂਜੀ, ਤੁਸੀਂ ਵੀ ਘਰੇ ਬਣਾਇਓ, ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।